ਫੌਜਾ ਸਿੰਘ ਹੋਰਾਂ ਦੀ ਜਿਸ ਤਰੀਕੇ ਦੇ ਨਾਲ ਮੌਤ ਹੁੰਦੀ ਹੈ, ਉਸ ਦਾ ਸਦਮਾ ਇਸ ਵਕਤ ਪੂਰੇ ਭਾਰਤ ਨੂੰ ਹੈ। ਪੂਰਾ ਭਾਰਤ ਇਸ ਵਕਤ ਸੋਗ ਦੇ ਵਿੱਚ ਹੈ। ਚਾਰਪਾਈ ਹੈਗੀ ਹੈ ਜਿਸ ਦੇ ਉੱਪਰ ਉਹ ਹਮੇਸ਼ਾ ਲੇਟਦੇ ਸੀਗੇ ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਖਾਸ ਤਸਵੀਰ ਮੈਂ ਜ਼ਰੂਰ ਦਿਖਾਊਂਗਾ। ਫੌਜਾ ਸਿੰਘ ਹੋਰਾਂ ਦੀ ਉਮਰ 113 ਸਾਲ ਸੀਗੀ, ਤਾਂ ਉਦੋਂ ਉਹਨਾਂ ਨੂੰ ਜਿਹੜਾ ਅਵਾਰਡ ਦਿੱਤਾ ਗਿਆ ਸੀਗਾ 113 ਸਾਲ ਦਾ, ਉਹ ਤੁਸੀਂ ਦੇਖੋ। ਉਸ ਤੋਂ ਅਲੱਗਾ ਇਹ ਅਵਾਰਡਸ ਪਏ ਨੇ। ਘੁੰਮ ਕੇ ਤੁਹਾਨੂੰ ਜ਼ਰੂਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕਮਰਾ ਤੁਸੀਂ ਪੂਰਾ ਜ਼ਰੂਰ ਦੇਖੋ। ਇਸ ਜਗ੍ਹਾ ਦੇ ਉੱਪਰ ਹਾਲਾਂਕਿ ਗੈਸਟ ਰੂਮ ਵੀ ਇਹੀ ਹੈ। ਇਸ ਜਗ੍ਹਾ ਦੇ ਉੱਪਰ ਜਦੋਂ ਕੋਈ ਵੀ ਵਿਅਕਤੀ ਆਉਂਦਾ ਸੀ ਫੌਜਾ ਸਿੰਘ ਹੋਰਾਂ ਨੂੰ ਮਿਲਣ ਦੇ ਲਈ, ਤੇ ਇਸ ਜਗ੍ਹਾ ਦੇ ਉੱਪਰ ਬਿਠਾਉਂਦੇ ਸੀਗੇ। ਇਹ ਆਖਰੀ ਤਸਵੀਰ ਤੁਹਾਨੂੰ ਇਹ ਸ਼ੂਜ਼ ਦੀ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਫੌਜਾ ਸਿੰਘ ਹੋਰਾਂ ਦਾ ਨਾਮ ਲਿਖਿਆ ਹੋਇਆ ਸ਼ੂਜ਼, ਉਸੇ ਸ਼ੂਜ਼ ਨੂੰ ਪਾ ਕੇ ਕੱਲ ਫੌਜਾ ਸਿੰਘ ਹੋਰਾਂ ਨੇ ਅੰਤਿਮ ਸਾਹ ਲਏ। ਮਸ਼ਹੂਰ ਦੌੜਾਕ ਫੌਜਾ ਸਿੰਘ ਹੋਰਾਂ ਦੀ ਜਿਸ ਤਰੀਕੇ ਦੇ ਨਾਲ ਮੌਤ ਹੁੰਦੀ ਹੈ, ਉਸ ਦਾ ਸਦਮਾ ਇਸ ਵਕਤ ਪੂਰੇ ਭਾਰਤ ਨੂੰ ਹੈ। ਪੂਰਾ ਭਾਰਤ ਇਸ ਵਕਤ ਸੋਗ ਦੇ ਵਿੱਚ ਹੈ। ਫੌਜਾ ਸਿੰਘ ਹੋਰਾਂ ਦੀਆਂ ਕੁਝ ਯਾਦਾਂ ਨੇ, ਉਹ ਤੁਹਾਨੂੰ ਜ਼ਰੂਰ ਦਿਖਾਵਾਂਗੇ, ਜੋ ਕੁਝ ਮੈਡਲ ਉਹਨਾਂ ਨੇ ਜਿੱਤਿਆ ਹੈ। ਇਹ ਉਹਨਾਂ ਦਾ ਕਮਰਾ ਹੈਗਾ। ਕਮਰੇ ਦੇ ਅੰਦਰ ਚੱਲਦੇ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਇਹ ਫੌਜਾ ਸਿੰਘ ਹੋਰਾਂ ਦਾ ਕਮਰਾ ਹੈ, ਜਿਸ ਜਗ੍ਹਾ ਦੇ ਉੱਪਰ ਉਹ ਬੈਠਦੇ ਸੀਗੇ, ਸੌਂਦੇ ਸੀਗੇ। ਇਹ ਉਹਨਾਂ ਦੀ ਚਾਰਪਾਈ ਹੈਗੀ ਹੈ ਜਿਸ ਦੇ ਉੱਪਰ ਉਹ ਹਮੇਸ਼ਾ ਲੇਟਦੇ ਸੀਗੇ। ਤੇ ਉਸ ਤੋਂ ਬਾਅਦ ਤੁਹਾਨੂੰ ਇੱਕ ਖਾਸ ਤਸਵੀਰ ਮੈਂ ਜ਼ਰੂਰ ਦਿਖਾਊਂਗਾ। ਇਹ ਉਹੀ ਸ਼ੂਜ਼ ਨੇ ਜਿਸ ਨੂੰ ਪਾ ਕੇ ਜਿਹੜਾ ਹੈਗਾ ਹੈ ਉਹ ਕੱਲ ਜਿਹੜਾ ਹੈ ਉਹ ਰਨਿੰਗ ਦੇ ਲਈ ਫੌਜਾ ਸਿੰਘ ਹੋਰੀ ਜਾ ਰਹੇ ਸੀਗੇ, ਤਾਂ ਆਪਣੇ ਘਰ ਤੋਂ ਕੁਝ ਕੀ ਦੂਰੀ ਦੇ ਉੱਪਰ ਜਦੋਂ ਨੈਸ਼ਨਲ ਹਾਈਵੇ ਦੇ ਉੱਪਰ ਜਾਂਦੇ ਨੇ, ਤਾਂ ਉਹਨਾਂ ਦਾ ਕਾਰ ਐਕਸੀਡੈਂਟ ਦੇ ਨਾਲ ਜਿਹੜਾ ਹੈਗਾ ਹੈ ਉਹ ਮੌਤ ਹੋ ਜਾਂਦੀ ਹੈ। ਉਹਨਾਂ ਦੀ ਬਾਡੀ ਨੂੰ ਲੈ ਕੇ ਜਾਂਦੇ ਨੇ। ਇਹ ਤੁਸੀਂ ਘਰ ਦੇ ਵਿੱਚ ਟੰਗੇ ਮੈਡਲ ਜ਼ਰੂਰ ਦੇਖੋ। ਤਕਰੀਬਨ 100-150 ਮੈਡਲ ਹੈਗੇ ਨੇ। ਇਹ ਸਾਰੇ ਮੈਡਲ ਫੌਜਾ ਸਿੰਘ ਹੋਰਾਂ ਨੇ ਆਪਣੀ ਲਾਈਫ ਦੀ ਜਰਨੀ ਦੇ ਵਿੱਚ ਜਿਹੜਾ ਹੈਗਾ ਉਹ ਜਿੱਤੇ ਨੇ। ਹਰੇਕ ਮੈਡਲ ਨੂੰ ਜਿਹੜਾ ਹੈਗਾ ਇਹ ਇੱਕ ਕਰਕੇ ਅਰਜਿਤ ਕੀਤਾ ਹੈ। ਇਹ World Book of Record London the certificate ਹੈਗਾ ਹੈ। ਉਸ ਤੋਂ ਅਲੱਗਾ ਉਹਨਾਂ ਦੀ ਫੋਟੋ ਹੈਗੀ ਹੈ। ਉਸ ਤੋਂ ਬਾਅਦ ਜਿਹੜਾ ਹਾਫ ਮੈਰਾਥਨ 2024 ਦੇ ਵਿੱਚ ਹੋਇਆ ਸੀਗਾ, ਉਹ ਹੈਗਾ ਹੈ। ਉਸ ਤੋਂ ਅਲੱਗਾ ਜੇਕਰ ਤੁਸੀਂ ਟਰੋਫੀਜ਼ ਦੇਖੋਗੇ ਤੇ ਬਹੁਤ ਟਰੋਫੀਜ਼ ਨੇ, ਮੈਂ ਇੱਕ ਇੱਕ ਕਰਕੇ ਨਾਮ ਨਹੀਂ ਲੈ ਸਕਦਾ, ਬਟ ਬਹੁਤ ਸਨਮਾਨ ਜਿਹੜੇ ਨੇ ਉਹ ਸਾਰੇ ਟੰਗੇ ਹੋਏ ਨੇ। ਇਹ ਤੁਸੀਂ ਇੱਕਦਮ ਜ਼ਰੂਰ ਕੈਮਰਾਮੈਨ ਨੂੰ ਕਹੂੰਗਾ ਦਿਖਾਵੇ। ਇੱਕ ਇਹ ਤੁਸੀਂ ਤਸਵੀਰ ਦੇਖੋ, ਦਿਲ ਕੀ ਦੁਆ ਮੇਰੇ ਖਿਆਲ ਨਾਲ ਮੈਰਾਥਨ ਹੋਈ ਸੀਗੀ, ਉਹਦੇ ਵਿੱਚ ਫੌਜਾ ਸਿੰਘ ਹੋਰਾਂ ਦੀ ਉਮਰ 113 ਸਾਲ ਸੀਗੀ, ਤਾਂ ਉਦੋਂ ਉਹਨਾਂ ਨੂੰ ਜਿਹੜਾ ਅਵਾਰਡ ਦਿੱਤਾ ਗਿਆ ਸੀਗਾ 113 ਸਾਲ ਦਾ, ਉਹ ਤੁਸੀਂ ਦੇਖੋ। ਉਸ ਤੋਂ ਅਲੱਗਾ ਇਹ ਅਵਾਰਡਸ ਪਏ ਨੇ। ਇੱਧਰ ਦੂਸਰੇ ਪਾਸੇ ਜੇਕਰ ਤੁਸੀਂ ਤਸਵੀਰ ਦੇਖੋ ਤਾਂ ਇਸ ਜਗ੍ਹਾ ਦੇ ਉੱਪਰ ਵੀ ਜਿਹੜੇ ਹੈਗੇ ਨੇ ਉਹ ਅਵਾਰਡ ਹੀ ਅਵਾਰਡ ਹੈਗੇ ਨੇ। ਸਾਰੇ ਫੌਜਾ ਸਿੰਘ ਹੋਰਾਂ ਦੇ ਅਵਾਰਡ ਨੇ। ਤੇ ਇੱਕ ਖਾਸ ਤੁਹਾਨੂੰ ਤਸਵੀਰ ਮੈਂ ਹੋਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ, ਜਿੱਥੇ ਇੱਕ ਕਾਰਟੂਨ ਤੁਸੀਂ ਜ਼ਰੂਰ ਦੇਖ ਰਹੇ ਹੋਵੋਗੇ। ਇਹ ਕਾਰਟੂਨ ਵਰਲਡ ਦੇ ਉਹਨਾਂ ਲੋਕਾਂ ਦੇ ਨੇ ਜੋ ਬਹੁਤ ਫੇਮਸ ਨੇ, ਜਿਨ੍ਹਾਂ ਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਖਿਤਾਬ ਦਿੱਤਾ ਗਿਆ। ਉਹਨਾਂ ਦੇ ਵਿੱਚ ਵੀ ਤੁਸੀਂ ਇੱਕ ਤਸਵੀਰ, ਕੈਮਰਾਮੈਨ ਨੂੰ ਕਹੂੰਗਾ ਜ਼ੂਮ ਕਰਕੇ ਜ਼ਰੂਰ ਤਸਵੀਰ ਦਿਖਾਵੇ, ਫੌਜਾ ਸਿੰਘ ਹੋਰਾਂ ਦੀ ਵੀ ਹੈ। ਲੈਜੈਂਡ ਦੇ ਵਿੱਚੋਂ ਫੌਜਾ ਸਿੰਘ ਹੋਰਾਂ ਦਾ ਨਾਮ ਰਿਹਾ। ਉਸ ਤੋਂ ਅਲੱਗਾ ਇਹ ਇੱਧਰ ਤੁਸੀਂ ਦੇਖੋ ਹੋਰ ਤਸਵੀਰ ਜਿਹੜੀ ਹੈਗੀਆਂ ਨੇ ਫੌਜਾ ਸਿੰਘ ਹੋਰਾਂ ਦੀ। ਤਾਂ ਘੁੰਮ ਕੇ ਤੁਹਾਨੂੰ ਜ਼ਰੂਰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕਮਰਾ ਤੁਸੀਂ ਪੂਰਾ ਜ਼ਰੂਰ ਦੇਖੋ। ਇਸ ਜਗ੍ਹਾ ਦੇ ਉੱਪਰ ਹਾਲਾਂਕਿ ਗੈਸਟ ਰੂਮ ਵੀ ਇਹੀ ਹੈ। ਇਸ ਜਗ੍ਹਾ ਦੇ ਉੱਪਰ ਜਦੋਂ ਕੋਈ ਵੀ ਵਿਅਕਤੀ ਆਉਂਦਾ ਸੀ ਫੌਜਾ ਸਿੰਘ ਹੋਰਾਂ ਨੂੰ ਮਿਲਣ ਦੇ ਲਈ, ਤੇ ਇਸ ਜਗ੍ਹਾ ਦੇ ਉੱਪਰ ਬਿਠਾਉਂਦੇ ਸੀਗੇ, ਖਾਤਰਦਾਰੀ ਕਰਦੇ ਸੀ ਤੇ ਆਪ ਇਸ ਚਾਰਪਾਈ ਦੇ ਉੱਪਰ ਜਿਹੜਾ ਹੈਗਾ ਹੈ ਉਹ ਲੇਟਦੇ ਸੀਗੇ। ਪਰਿਵਾਰ ਵੱਲੋਂ ਜਿਸ ਤਰੀਕੇ ਦੇ ਨਾਲ ਦੱਸਿਆ ਗਿਆ, ਇਸ ਜਗ੍ਹਾ ਦੇ ਉੱਪਰ ਉਹ ਜ਼ਿਆਦਾ ਆਪਣਾ ਜਿਹੜਾ ਹੈਗਾ ਸਮਾਂ ਬਤੀਤ ਕਰਨ ਦੀ ਕੋਸ਼ਿਸ਼ ਕਰਦੇ ਸੀਗੇ, ਕਿਉਂਕਿ ਉਹਨਾਂ ਦਾ ਕਹਿਣਾ ਸੀਗਾ ਕਿ ਇਹ ਜਿਹੜੀ ਹੈਗੀ ਉਹ ਉਹਨਾਂ ਦੇ ਸਿਹਤ ਦੇ ਹਿਸਾਬ ਦੇ ਨਾਲ, ਹਰ ਇੱਕ ਚੀਜ਼ਾਂ ਦੇ ਨਾਲ ਜਿਹੜੀ ਉਹ ਫਿੱਟ ਬੈਠਦੀ ਹੈ। ਖਾਸ ਤਸਵੀਰ ਤੁਹਾਨੂੰ ਜ਼ਰੂਰ ਮੈਂ ਜਦੋਂ ਐਕਸੀਡੈਂਟ ਹੋਇਆ ਉਸ ਵੇਲੇ ਉਹਨਾਂ ਵੱਲੋਂ ਬੂਟ ਪਾਏ ਸੀਗੇ, ਇਹ ਤੁਸੀਂ ਬੂਟ ਜ਼ਰੂਰ ਦੇਖੋ। ਇਹ ਉਹ ਸ਼ੂ ਨੇ ਜਿਸ ਸ਼ੂ ਨੂੰ ਉਹਨਾਂ ਨੇ ਪਾਇਆ ਸੀਗਾ ਤੇ ਇਸ ਸ਼ੂ ਦੇ ਨਾਲ ਜਿਹੜਾ ਹੈਗਾ ਐਕਸੀਡੈਂਟ ਹੋਇਆ। ਤੇ ਇਹ ਤੁਸੀਂ ਦੇਖੋ, ਉਸ ਦੇ ਉੱਪਰ ਵੀ ਇਹਨਾਂ ਦਾ ਸਪੈਸ਼ਲੀ ਇਹ ਸ਼ੂਜ਼ ਜਿਹੜੇ ਨੇ ਰਨਿੰਗ ਦੇ ਲਈ ਬਣਾਏ ਗਏ ਸੀਗੇ। ਫੌਜਾ ਸਿੰਘ ਜਿਹੜਾ ਹੈਗਾ ਹੈ ਉਹ ਨਾਮ ਲਿਖਿਆ ਹੋਇਆ ਇਸ ਸ਼ੂ ਦੇ ਵਿੱਚ ਹੀ। ਇਹ ਸਪੈਸ਼ਲ ਫੌਜਾ ਸਿੰਘ ਹੋਰਾਂ ਦੇ ਲਈ ਡੈਡੀਕੇਟਿਡ ਸ਼ੂ ਸੀਗੇ ਤੇ ਇਹਨਾਂ ਹੀ ਸ਼ੂਜ਼ ਨੂੰ ਪਾ ਕੇ ਜਿਹੜਾ ਹੈ ਉਹ ਕੱਲ੍ਹ ਫੌਜਾ ਸਿੰਘ ਹੋਰੀ ਆਪਣੇ ਘਰ ਤੋਂ ਥੋੜ੍ਹੀ ਕੁ ਦੂਰੀ ਦੇ ਉੱਪਰ ਜਿਹੜਾ ਹੈ ਉਹ ਜੋਗਿੰਗ ਦੇ ਲਈ ਜਾ ਰਹੇ ਸੀਗੇ, ਕਿਉਂਕਿ ਰੋਟੀ ਖਾਧੀ ਸੀ। ਰੋਟੀ ਖਾਣ ਤੋਂ ਬਾਅਦ ਉਹ ਹਰ ਵਾਰ ਦੀ ਤਰ੍ਹਾਂ ਇਸ ਜਗ੍ਹਾ ਦੇ ਉੱਪਰ ਜਾਂਦੇ ਸੀਗੇ ਜੋਗਿੰਗ ਦੇ ਲਈ। ਤੇ ਉਸ ਤੋਂ ਬਾਅਦ ਜਦੋਂ ਥੋੜ੍ਹਾ ਜਿਹਾ ਅੱਗੇ ਜਾਂਦੇ ਨੇ ਨੈਸ਼ਨਲ ਹਾਈਵੇ ਦੇ ਵਿੱਚ, ਜਿਵੇਂ ਹੀ ਨੈਸ਼ਨਲ ਹਾਈਵੇ ਦੇ ਵਿੱਚ ਚੜ੍ਹਦੇ ਨੇ ਤਾਂ ਤੇਜ਼ ਸਵਾਰ ਗੱਡੀ ਜਿਹੜੀ ਹੈ ਆਉਂਦੀ ਹੈ ਤੇ ਉਸ ਤੋਂ ਬਾਅਦ ਉਹ ਉਹਨਾਂ ਦਾ ਐਕਸੀਡੈਂਟ ਕਰਕੇ ਫਰਾਰ ਹੋ ਜਾਂਦੀ ਹੈ। ਐਕਸੀਡੈਂਟ ਕਰਕੇ ਇਸ ਤਰੀਕੇ ਦੇ ਨਾਲ ਉਹ ਗੱਡੀ ਛੂ ਮੰਤਰ ਹੁੰਦੀ ਹੈ ਕਿ ਉਸਨੇ ਇਹ ਵੀ ਨਹੀਂ ਇੱਕ ਵਾਰੀ ਸੋਚਿਆ ਕਿ ਸ਼ਾਇਦ ਜੇ ਮੈਂ ਰੁਕ ਜਾਂਦਾ ਤਾਂ ਅੱਜ 114 ਸਾਲਾ ਮਸ਼ਹੂਰ ਦੌੜਾਕ ਫੌਜਾ ਸਿੰਘ ਹੋਰੀ ਬਚ ਜਾਂਦੇ। ਇਹ ਆਖਰੀ ਤਸਵੀਰ ਤੁਹਾਨੂੰ ਇਹ ਸ਼ੂਜ਼ ਦੀ ਜ਼ਰੂਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਇਹ ਫੌਜਾ ਸਿੰਘ ਹੋਰਾਂ ਦਾ ਨਾਮ ਲਿਖਿਆ ਹੋਇਆ ਸ਼ੂਜ਼, ਤੇ ਉਸੇ ਸ਼ੂਜ਼ ਨੂੰ ਪਾ ਕੇ ਕੱਲ੍ਹ ਫੌਜਾ ਸਿੰਘ ਹੋਰਾਂ ਨੇ ਅੰਤਿਮ ਸਾਹ ਲਏ। ਇੱਕ ਪਾਸੇ ਇਹ ਤਾਂ ਘਰ ਤਸਵੀਰ ਰਹੀ, ਦੂਜੇ ਪਾਸੇ ਮਹਿਲਾਵਾਂ ਜਿਹੜੀਆਂ ਨੇ ਉਹ ਬੈਠੀਆਂ ਹੋਈਆਂ ਨੇ, ਸ਼ੋਕ ਇਸ ਵਕਤ ਵਿਅਕਤ ਕਰਦੀਆਂ ਪਈਆਂ ਨੇ, ਕਿਉਂਕਿ ਬਹੁਤ ਵੱਡਾ ਸਦਮਾ ਜਿਹੜਾ ਹੈ ਉਹ ਪਰਿਵਾਰ ਦੇ ਵਿੱਚ ਲੱਗਿਆ ਹੈ। ਦੁੱਖ ਦੀ ਘੜੀ ਇਸ ਵਕਤ ਹੈਗੀ ਹੈ। ਤੇ ਖਾਸ ਤਸਵੀਰ ਤੁਹਾਨੂੰ, ਕਿਉਂਕਿ ਇਹ ਬੂਟ ਜ਼ਰੂਰ ਦਿਖਾਣੇ ਇੰਪੋਰਟੈਂਟ ਹੋ ਜਾਂਦੇ ਨੇ, ਕਿਉਂਕਿ ਇਹ ਆਖਰੀ ਨਿਸ਼ਾਨੀ ਹੈ ਫੌਜਾ ਸਿੰਘ ਹੋਰਾਂ ਦੀ।
ਜਿਸ ਨੂੰ ਪਾ ਕੇ ਉਹਨਾਂ ਨੇ ਆਪਣੇ ਆਖਰੀ ਸਮਾਂ ਜਿਹੜਾ ਹੈਗਾ ਹੈ ਉਹ ਬਤੀਤ ਕੀਤਾ। ਇਸ ਸ਼ੂਜ਼ ਨੂੰ ਹੀ ਪਾ ਕੇ ਉਹਨਾਂ ਨੇ ਰਨਿੰਗ ਕਰਨ ਲਈ ਇਸ ਜਗ੍ਹਾ ਤੋਂ ਜਿਹੜੇ ਨੇ ਉਹ ਗਏ ਅਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਹੈ ਉਹ ਕਾਰ ਐਕਸੀਡੈਂਟ ਦੇ ਵਿੱਚ ਮੌਤ ਹੋ ਗਈ। ਜਲੰਧਰ ਤੋਂ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਕੈਮਰਾ ਪਰਸਨ ਰੋਹਿਤ ਦੇ ਨਾਲ ਰਾਜੂ ਗੁਪਤਾ, Summer News.